ਭਾਈ ਸਾਹਿਬ ਦੇ ਹੱਕ ਦੇ ਵਿੱਚ ਤਾਂ ਨਾ ਜਿਵੇਂ ਕਹਿੰਦੇ ਤੂਫਾਨ ਆ ਗਿਆ, ਤੂਫਾਨ ਆ ਗਿਆ ਆ। ਜਿੱਤ ਭਾਈ ਸਾਹਿਬ ਦੀ ਹੋਈ ਪਈ, ਭਾਈ ਅੰਮ੍ਰਿਤਪਾਲ ਸਿੰਘ ਦੀ। ਤੇ ਹੁਣ ਤਾਂ ਸਾਨੂੰ ਸਿਰਫ ਇਹ ਆ ਵੀ ਲੀਡ ਦਿਵਾਉਣੀ, ਉਹਨੂੰ ਕਿੰਨੀ ਲੀਡ ਦਿਵਾਉਣੇ ਆ। ਇਹ ਨਿਰਾ ਐਮਪੀ ਦੀ ਚੋਣ ਦਾ ਨਹੀਂ ਦੇ ਸਵਾਲ, ਇਹ ਆ ਅਣਖ ਦੀ ਗੱਲ, ਅਣਖ ਤੇ ਗੈਰਤ ਦੀ। ਜਿਹੜਾ 2019 ਦੇ ਵਿੱਚ ਸਾਡੇ ਤੋਂ ਗਲਤੀ ਹੋਈ ਆ, ਭਾਈ ਜਸਵੰਤ ਸਿੰਘ ਖਾਲੜਾ, ਉਹਨਾਂ ਦੀ ਧਰਮ ਸੁਪਤਨੀ ਬੀਬੀ ਪਰਮਜੀਤ ਖਾਲੜਾ ਵੇਰੀ, ਉਹ ਜਿਹੜਾ ਦਾਗ ਲੱਗਾ ਆ, ਅੱਜ ਉਹ ਕਲੰਕ ਮੱਥੇ ਤੋਂ ਧੋਣ ਦਾ ਵੇਲਾ ਆ ਗਿਆ ਆ। ਤੇ ਮੇਰੀ ਤੇ ਇਹੋ ਹੀ ਅਪੀਲ ਆ ਸਾਰੀਆਂ ਸੰਗਤਾਂ ਨੂੰ, ਵੱਧ ਤੋਂ ਵੱਧ ਜਿਹੜਾ ਆ ਭਾਈ ਸਾਹਿਬ ਨੂੰ ਵੋਟਾਂ ਪਾਓ, ਕਿਉਂਕਿ ਜਿੱਤ ਭਾਈ ਸਾਹਿਬ ਦੀ ਹੋ ਚੁੱਕੀ ਆ ਤੇ ਹੁਣ ਤੇ ਲੀਡ ਦੀ ਲੋੜ ਆ।
AKF ਲਿਖਿਆ, ਉਹਨੂੰ ਬਣਾਉਣ ਡਏ ਆ ਜੀ। ਇਹਨਾਂ ਤੋਂ ਖਾਲਿਸਤਾਨ ਦਾ ਨਕਸ਼ਾ ਮਿਲਿਆ, ਇਦਾਂ ਉਦਾਂ। ਜਿਹੜੇ ਸਿੰਘ ਆਪ ਗਏ ਸੀ ਨਸ਼ਾ ਛੱਡਣ, ਇਹਨਾਂ ਨੇ ਕਿਸੇ ਨੂੰ ਸੱਦਿਆ ਤੇ ਨਹੀਂ, ਆਪ ਹੀ ਗਏ ਸੀ ਲੋਕ, ਹਨਾ ਜੀ।
ਪਰ ਵਿਰੋਧੀ ਧਿਰਾਂ ਤੇ ਇਹ ਵੀ ਕਹਿੰਦੀਆਂ ਵੀ ਉਹ ਲਿਸਟ ਕਿੱਥੇ ਜਿਹਦੇ ਵਿੱਚ ਭਾਈ ਸਾਹਿਬ ਦੇ ਕਹਿਣ ਤੇ ਲੋਕਾਂ ਨੇ ਨਸ਼ਾ ਛੱਡਿਆ?
ਆਹ ਤੁਹਾਡੇ ਸਾਹਮਣੇ ਖਲੋਤਾ ਸਿੰਘ ਇੱਕ, ਮਹਾਰਾਜ ਦੀ ਕਿਰਪਾ ਹੋਈ। ਹਾਂਜੀ, ਮਹਾਰਾਜ ਹੈ ਜੀ, ਬੜੇ ਸਿੰਘ ਨੇ ਇਹ, ਜਿੰਨੇ 1300 ਬੰਦੇ ਨੇ 25 ਸਤੰਬਰ 2022 ਨੂੰ ਅੰਮ੍ਰਿਤ ਛਕਿਆ।
ਵੈਰੀ ਗੁੱਡ। ਵਾਹ।
1300 ਹੀ ਬਹੁਤ ਹੁੰਦਾ, ਬਾਅਦ ਚ 10,000 ਤੋਂ ਗਿਣਤੀ ਟੱਪੀ ਆ ਬਸ।
ਜੇ ਲਿਸਟਾਂ ਜਾਰੀ ਕਰਵਾਉਣ ਤੇ ਆਈਏ ਫਿਰ ਤੇ ਜਿੰਨੀਆਂ ਮਰਜ਼ੀ ਲਿਸਟਾਂ ਜਾਰੀ ਕਰੋ। ਅਕਾਲ ਤਖਤ ਸਾਹਿਬ ਵੀ ਲਿਸਟ ਜਾਰੀ ਹੋਈ ਸੀ, ਉੱਥੋਂ ਤੁਸੀਂ ਲਿਸਟ ਕਢਵਾ ਕੇ ਵੇਖ ਲਓ ਵੀ ਕਿੰਨੇ ਜਣਿਆਂ ਨੇ ਅੰਮ੍ਰਿਤ ਛਕਿਆ, ਕਿੰਨੇ ਜਣਿਆਂ ਨੇ ਨਹੀਂ ਛਕਿਆ।
ਸਵਾਲ ਹੋਰ ਲਵਾਂਗੇ। ਸੋ ਦੋਸਤੋ, ਮਾਝੇ ਦੀ ਧਰਤੀ ਖਡੂਰ ਸਾਹਿਬ ਦੇ ਵਿੱਚ ਮੌਜੂਦ ਆ ਤੇ ਇਹ ਭਿੱਖੀਵਿੰਡ ਏਰੀਆ ਹੈ ਖਡੂਰ ਸਾਹਿਬ ਦਾ, ਇੱਕ ਹੌਟ ਸੀਟ ਬਣੀ ਹੋਈ ਹੈ। ਇਸ ਵੇਲੇ ਭਾਈ ਅੰਮ੍ਰਿਤਪਾਲ ਜੀ ਉਹਨਾਂ ਦੇ ਖੇਮੇ ਦੇ ਵਿੱਚ ਆ, ਬੂਥ ਲੱਗਿਆ ਹੋਇਆ ਭਿੱਖੀਵਿੰਡ ਦੇ ਵਿੱਚ। ਕਰਦੇ ਆ ਗੱਲਾਂ ਬਾਤਾਂ, ਕਿਵੇਂ ਦਾ ਹੁੰਗਾਰਾ ਮਿਲਿਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਨੇੜੇ ਆ ਜਾਓ। ਕਿਵੇਂ ਦੇਖਦੇ ਹੋ ਜੀ, ਕਿਸ ਤਰ੍ਹਾਂ ਦਾ ਹੁੰਗਾਰਾ ਲੋਕਾਂ ਵੱਲੋਂ ਮਿਲ ਰਿਹਾ ਜੀ?
ਲੋਕਾਂ ਵੱਲੋਂ ਪਹਿਲੋਂ ਤਾਂ ਨਾ ਅੱਜ ਦੇ ਦਿਨ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਆਂ ਵੀ ਅੱਜ 40 ਸਾਲ ਹੋ ਗਏ ਆ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ, ਹਰਮੰਦਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ, ਸਾਡਾ ਅਕਾਲ ਤਖਤ ਢੇਰ ਢੇਰੀ ਕਰਤਾ ਤੇ ਜਿਹੜੀਆਂ ਸੰਗਤਾਂ ਉਦੋਂ ਦਰਸ਼ਨ ਮੇਲੇ ਕਰਨ ਗਈਆਂ, ਕਈ ਵਿਚਾਰੀਆਂ ਅੰਦਰੇ ਹੀ ਸ਼ਹੀਦ ਕੀਤੀਆਂ ਗਈਆਂ। ਅੱਜ ਤੱਕ ਸਾਡੇ ਉਹ ਜ਼ਖਮ ਅੱਲੇ ਆ ਤੇ ਹਿੰਦਰੇ ਵਲੂੰਧਰੇ ਗਏ ਆ। ਤੇ ਜਿਹੜੀਆਂ ਸਰਕਾਰਾਂ ਆ, ਦਿਨ ਵੀ ਉਹਨਾਂ ਨੇ ਉਹ ਚੁਣ ਕੇ ਹੀ ਰੱਖਿਆ ਆ ਵੀ ਜੇ ਭਾਈ ਸਾਹਿਬ ਹੁਣਾਂ ਦੀ ਜਿੱਤ ਵੀ ਹੋ ਜੇ ਤੇ ਜਸ਼ਨ ਕਿਹੜੇ ਹਿਸਾਬ ਨਾਲ ਮਨਾਉਣਗੇ। ਇੱਕ ਤੇ ਇਹ ਬੇਨਤੀ ਕਰਦਾ, ਜਿਹੜਾ ਜਸ਼ਨ ਮਨਾਉਣਾ 8 ਜੂਨ ਤੋਂ ਬਾਅਦ ਮਨਾਇਆ ਜਾਵੇ। 6 ਜੂਨ ਤੱਕ ਜਿਹੜਾ ਘੱਲੂਘਾਰਾ ਦਿਵਸ ਆ, ਬਹੁਤ ਹੀ ਦੁਖਦਾਈ ਆ ਦਿਨ ਇਹ ਜਿਹੜੇ ਸਾਡੇ ਕੋਲ। ਦੂਜੀ ਬੇਨਤੀ ਆ ਵੀ ਭਾਈ ਸਾਹਿਬ ਦੇ ਹੱਕ ਦੇ ਵਿੱਚ ਤਾਂ ਨਾ ਜਿਵੇਂ ਕਹਿੰਦੇ ਤੂਫਾਨ ਆ ਗਿਆ, ਤੂਫਾਨ ਆ ਗਿਆ ਆ। ਜਿੱਤ ਭਾਈ ਸਾਹਿਬ ਦੀ ਹੋਈ ਪਈ, ਭਾਈ ਅੰਮ੍ਰਿਤਪਾਲ ਸਿੰਘ ਦੀ। ਤੇ ਹੁਣ ਤਾਂ ਸਾਨੂੰ ਸਿਰਫ ਇਹ ਆ ਵੀ ਲੀਡ ਦਿਵਾਉਣੀ, ਉਹਨੂੰ ਕਿੰਨੀ ਲੀਡ ਦਿਵਾਉਣੇ ਆ, ਕਿਉਂਕਿ ਲੋਕੀ ਮਨ ਬਣਾ ਚੁੱਕੇ ਆ। ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਸੀ, ਉਹ ਆਂਹਦੇ ਹਿੰਦੂ, ਮੁਸਲਮ, ਸਿੱਖ, ਈਸਾਈ, ਅਸੀਂ ਸਭ ਭਾਈ ਭਾਈ, ਉਹ ਕਿਸੇ ਦਾ ਵਿਰੋਧੀ ਨਹੀਂ। ਜਿਹੜੇ ਨੌਜਵਾਨ ਬੱਚੇ ਅੱਜ ਪੰਜਾਬ ਦੇ ਵਿੱਚ, ਪੰਜਾਬ ਨੂੰ ਨਜ਼ਰ ਹੀ ਲੱਗ ਗਈ ਨਸ਼ੇ ਦੇ ਨਾਲ। ਕਦੇ ਉਸ ਪਿੰਡ ਬੰਦਾ ਮਰ ਗਿਆ ਟੀਕਾ ਲਾ ਕੇ ਤੇ ਕਦੀ ਉਸ ਪਿੰਡ। ਪਿੰਡਾਂ ਦੇ ਵਿੱਚ ਸਿਵੇ ਮੱਚਦੇ, ਮਾਵਾਂ ਦੀਆਂ ਹੁੰਦੀਆਂ ਸੁੰਨੀਆਂ ਕੁੱਖਾਂ, ਨੌਜਵਾਨ ਵਿਧਵਾ ਭੈਣਾਂ ਦੇ ਨਿੱਕੇ ਨਿੱਕੇ ਨੰਨ੍ਹੇ ਨੰਨ੍ਹੇ ਬੱਚਿਆਂ ਦੀ ਚਚਲਾਟ ਜਿਹੜੀ ਆ, ਉਹ ਭਾਈ ਸਾਹਿਬ ਦੇ ਕੰਨਾਂ ਵਿੱਚ ਪਈ ਟਣਾ ਟਣ। ਉਹ ਭਾਈ ਸਾਹਿਬ ਇੱਕ ਵਹੀਰ ਬਣਾ ਕੇ, ਅੰਮ੍ਰਿਤ ਛਕਾ ਕੇ, ਨੌਜਵਾਨਾਂ ਨੂੰ ਸਿੰਘ ਸਜਾ ਕੇ ਤੇ ਉਹਨਾਂ ਨੂੰ ਬਾਣੀ ਬਾਣੇ ਦੇ ਲੜ ਲਾਉਣ ਡੇ, ਗੁਰਸਿੱਖ ਬਣਾਉਣ ਡੇ ਆ ਤੇ ਨਸ਼ਿਆਂ ਤੋਂ ਬਚਾਉਣ ਡੇ ਆ। ਕੀ ਕਸੂਰ ਸੀ ਭਾਈ ਸਾਹਿਬ ਦਾ? ਇਹਨਾਂ ਤੋਂ ਸਾਨੂੰ ਪੰਜਾਬ ਨੂੰ ਇੱਕ ਇਹ ਹੀਰਾ ਮਿਲ ਗਿਆ ਸੀ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਵਰਗਾ, ਇਹਨਾਂ ਤੋਂ ਜਰਿਆ ਨਹੀਂ ਗਿਆ। ਇਹਨਾਂ ਨੇ ਉਹਨਾਂ ਤੇ NSA ਲਾ ਘੱਤੀ। ਕੀ ਉਹਦੇ ਤੋਂ ਬੰਬ ਫੜੇ ਗਏ ਕਿ ਅਸੈਂਬਲੀ ਤੇ ਉਹਨਾਂ ਨੇ ਹਮਲਾ ਕਰਦਾ? ਕੋਈ ਉਹਨਾਂ ਦੇ 302 ਦਾ ਪਰਚਾ ਨਹੀਂਗਾ ਤੇ ਉਹਨਾਂ ਦੇ NSA ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਇਹ ਸਰਕਾਰਾਂ ਸੰਨ 1978 ਤੋਂ ਲੈ ਕੇ ਸਾਡੇ ਨਾਲ ਕੋਝੀਆਂ ਚਾਲਾਂ ਜਿਹੜੀਆਂ ਕਰਦੀਆਂ ਆਈਆਂ ਸਿੱਖਾਂ ਦੀ ਨਸਲਕੁਸ਼ੀ ਕਰਨ ਵਾਸਤੇ। ਸਾਡੀ ਹਰ ਇੱਕ ਨੂੰ ਬੇਨਤੀ ਆ ਵੀ ਭਰਾਓ, ਵੱਧ ਤੋਂ ਵੱਧ ਆਪਾਂ ਭਾਈ ਸਾਹਿਬ ਨੂੰ ਲੀਡ ਦਿਵਾਉਣੀ ਆ। ਇਹ ਨਿਰਾ MP ਦੀ ਚੋਣ ਦਾ ਨਹੀਂ ਇਹ ਸਵਾਲ, ਇਹ ਆ ਅਣਖ ਦੀ ਗੱਲ, ਅਣਖ ਤੇ ਗੈਰਤ ਦੀ। ਜਿਹੜਾ 2019 ਦੇ ਵਿੱਚ ਸਾਡੇ ਤੋਂ ਗਲਤੀ ਹੋਈ ਆ, ਭਾਈ ਜਸਵੰਤ ਸਿੰਘ ਖਾਲੜਾ, ਉਹਨਾਂ ਦੀ ਧਰਮ ਸੁਪਤਨੀ ਬੀਬੀ ਪਰਮਜੀਤ ਖਾਲੜਾ ਵੇਰੀ, ਉਹ ਜਿਹੜਾ ਦਾਗ ਲੱਗਾ ਆ, ਅੱਜ ਉਹ ਕਲੰਕ ਮੱਥੇ ਤੋਂ ਧੋਣ ਦਾ ਵੇਲਾ ਆ ਗਿਆ ਆ। ਤੇ ਮੇਰੀ ਤੇ ਇਹੋ ਹੀ ਅਪੀਲ ਆ ਸਾਰੀਆਂ ਸੰਗਤਾਂ ਨੂੰ, ਵੱਧ ਤੋਂ ਵੱਧ ਜਿਹੜਾ ਆ ਭਾਈ ਸਾਹਿਬ ਨੂੰ ਵੋਟਾਂ ਪਾਓ, ਕਿਉਂਕਿ ਜਿੱਤ ਭਾਈ ਸਾਹਿਬ ਦੀ ਹੋ ਚੁੱਕੀ ਆ ਤੇ ਹੁਣ ਤੇ ਲੀਡ ਦੀ ਲੋੜ ਆ। ਇਹ ਆ ਜਾਗਦੀਆਂ ਜ਼ਮੀਰਾਂ ਦਾ ਕੰਮ। ਜਿਵੇਂ ਦੇਸ਼ ਪ੍ਰਤਾਪ ਸਿੰਘ ਕੈਰੋਂ ਆ, ਉਹ ਵੀ ਖੁੱਲ੍ਹ ਕੇ ਇੱਧਰ ਆ ਗਿਆ। ਤੇ ਇੱਕ ਮੈਂ ਭਾਈ ਮਨਜੀਤ ਸਿੰਘ ਨੂੰ ਬੇਨਤੀ ਕਰਦਾ ਵੀ ਬਹੁਤ ਵਧੀਆ ਕੰਮ ਕੀਤਾ ਆ, ਦੇਰ ਆਏ ਦਰੁਸਤ ਆਏ। ਭਾਈ ਸਾਹਿਬ ਨੂੰ ਬੇਨਤੀ ਕਰਦਾ, ਇਹ ਬਹੁਤ ਚਿਰ ਪਹਿਲੋਂ ਤੁਹਾਨੂੰ ਇੱਧਰ ਆ ਜਾਣਾ ਚਾਹੀਦਾ ਸੀਗਾ। ਚਲੋ ਹੁਣ ਵੀ ਬਹੁਤ ਵਧੀਆ ਹੋ ਗਿਆ ਆ, ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੀ ਜੀ, ਧੰਨਵਾਦ ਤੁਹਾਨੂੰ। ਹੋਰ ਨੌਜਵਾਨਾਂ ਦੇ ਨਾਲ ਵੀ ਗੱਲਬਾਤ ਕਰਦੇ। ਬਾਈ ਜੀ, ਕਿਵੇਂ ਦਾ ਹੁੰਗਾਰਾ ਮਿਲ ਰਿਹਾ ਜੀ?
ਚੜ੍ਹਦੀ ਕਲਾ ਮਾਲ, ਚੜ੍ਹਦੀ ਕਲਾ ਵਾਹਿਗੁਰੂ ਜੀ। ਬਸ ਹੁਣ 4 ਤਰੀਕ ਨੂੰ ਜੈਕਾਰੇ ਲਾਉਣ ਦੀ ਵਾਰੀ ਆ ਬਸ।
ਜੈਕਾਰੇ ਲਾਉਣ ਦੀ ਵਾਰੀ ਹੈ। ਜਿਸ ਤਰ੍ਹਾਂ ਹੁਣ ਬਾਬਾ ਜੀ ਨੇ ਕਿਹਾ ਵੀ ਜਸ਼ਨ ਜਿਹੜਾ ਉਹ 8 ਤਰੀਕ ਤੋਂ ਬਾਅਦ 'ਚ ਹੀ ਮਨਾਉਣਾ,
ਹਾਂਜੀ ਜ਼ਰੂਰ, ਕੱਲੇ ਜੈਕਾਰੇ ਲਾਵਾਂਗੇ। ਇਹ ਤਾਂ ਮਹਾਰਾਜ ਦੀ ਹੁਣ ਬਾਣੀ 'ਚ ਲਿਖਿਆ ਵਾ ਕਿ ਜੈਕਾਰਾ ਤਾਂ ਆਪਣਾ ਲਾਈਦਾ ਹੀ ਆ,
ਉਹ ਤਾਂ ਜਿੱਤ ਦਾ ਪ੍ਰਤੀਕ ਹੈ ਨਾ।
ਜਿੱਤ ਦਾ ਪ੍ਰਤੀਕ ਹੈ।
ਪਰ
ਬਸ ਆਪਾਂ ਜੈਕਾਰੇ ਨਾਲ ਹੀ ਮਨਾਉਣਾ ਵਾ, ਹੋਰ ਕੋਈ ਖੁਸ਼ੀ ਨਹੀਂ, ਕੋਈ ਗਮੀ ਨਹੀਂ।
ਕੋਈ ਖੁਸ਼ੀ ਨਹੀਂ ਲੱਗਦਾ ਤੁਹਾਨੂੰ ਜੀ?
ਹਾਂਜੀ, 8 ਤਰੀਕ ਤੋਂ ਬਾਅਦ ਕਰਾਂਗੇ ਜੋ ਵੀ ਕਰਾਂਗੇ।
ਲੱਗਦਾ ਤੁਹਾਨੂੰ ਵੀ ਆਪਾਂ ਜਿੱਤ ਰਹੇ ਹਾਂ?
ਹਾਂਜੀ ਬਿਲਕੁਲ ਜਿੱਤਾਂਗੇ।
ਪਤਾ ਕੀ, ਵੇਖੋ ਤੁਹਾਡਾ ਮੁੱਦਾ ਜਿਹੜਾ ਨਾ ਨਸ਼ੇ ਨੂੰ ਲੈ ਕੇ ਆ ਜ਼ਿਆਦਾਤਰ, ਹੈ ਨਾ? 92 MLA ਦਿੱਤੇ ਆਮ ਆਦਮੀ ਪਾਰਟੀ ਨੂੰ, ਉਹ ਸਰੈਂਡਰ ਕਰ ਚੁੱਕੀ ਹੈ ਇਸ ਵੇਲੇ, ਕਹਿੰਦੇ ਵੀ ਸਾਡੇ ਵੱਸ ਦੀ ਗੱਲ ਨਹੀਂ, ਕਿਉਂਕਿ ਨਸ਼ਾ ਤਾਂ ਹਰ ਜਗ੍ਹਾ ਤੇ ਹੈ। ਇਹ ਉਹਨਾਂ ਦੇ ਜਵਾਬ ਸੀਗਾ ਜਦੋਂ ਮੈਂ ਉਹਨਾਂ ਨੂੰ ਸਵਾਲ ਕੀਤਾ ਨਸ਼ੇ ਦੇ ਮੁੱਦੇ ਤੇ, ਤੁਸੀਂ ਵੀ ਸ਼ਾਇਦ ਵੀਡੀਓ ਦੇਖੀ ਹੋਵੇਗੀ, ਪਰ ਉਹ ਇਸ ਚੀਜ਼ ਤੋਂ ਭੱਜਦੇ ਨਜ਼ਰ ਆਏ। ਤੁਹਾਨੂੰ ਕੀ ਲੱਗਦਾ ਵੀ ਤੁਹਾਡਾ ਇੱਕ MP ਜਿਹੜਾ ਉਹ ਨਸ਼ਾ ਮੁਕਤ ਕਰ ਪਾਵੇਗਾ ਪੂਰੇ ਪੰਜਾਬ ਨੂੰ?
ਇਹ ਨਾ ਜੀ ਹੁਣ ਆਪਣੇ 'ਤੇ ਡਿਪੈਂਡ ਕਰਦਾ ਕਿ ਆਪਾਂ ਕਿਹਦੇ ਨਾਲ ਤੁਰਦੇ ਹਾਂ, ਕਿਹਦੇ ਨਾਲ ਨਹੀਂ ਤੁਰਦੇ। ਜੇ ਹੁਣ ਉਹ ਇੱਕ ਜਣਾ ਉਹਨਾਂ ਨੂੰ ਵੇਖ ਕੇ ਨਸ਼ਾ ਛੱਡੇਗਾ ਤੇ ਬਾਕੀ ਵੀ ਤਾਂ ਛੱਡਣਗੇ ਹੀ।
ਹੂੰ ਹੂੰ
ਜਾਂ ਤਾਂ ਹੋਵੇ ਕਿ ਆਪਾਂ ਇਹਨਾਂ ਦੇ ਦੂਜੀਆਂ ਪਾਰਟੀਆਂ ਨਾਲ ਰਲ ਗਏ ਹਾਂ, ਜੇ ਇਹ ਤਾਂ ਜਾਗਦੀਆਂ ਜ਼ਮੀਰਾਂ ਵਾਲੇ ਆ ਜਿਹੜੇ ਇਹਨਾਂ ਨਾਲ ਚੱਲਣਗੇ।
ਹੂੰ ਇਹ ਇੱਕ ਬੜੀ ਵੱਡੀ ਗੱਲ ਜੀ ਆ ਵੀ ਤੁਹਾਡੇ ਬੰਦੇ ਨਾਲ ਵਾਰ-ਵਾਰ ਇੱਕੋ ਗੱਲ ਕਹਿੰਦੇ ਵੀ ਪੱਗਾਂ 'ਚ ਸਿਰ ਫਸਾਏ ਇਹਨਾਂ ਨੇ, ਇਹ ਸਿੱਖ ਦਿਖ ਰਹੇ ਆ, ਪਰ ਸਿੱਖ ਹੈ ਨਹੀਂ ਗੇ। ਇਹ ਲੱਗਦਾ ਨਹੀਂ ਤੁਹਾਨੂੰ ਵੀ ਇਹ ਥੋੜ੍ਹਾ ਜ਼ਿਆਦਾ ਕਰੜਾ ਜਿਹਾ ਬਿਆਨ ਆ?
ਆਪਾਂ ਸਭ ਨੇ ਪਹਿਲਾਂ ਵੀ ਵੇਖਿਆ ਜੀ, ਕਿੰਨੇ ਕੁ ਆਪਣੇ ਪੱਗਾਂ 'ਚ ਸਿਰ ਫਸਾਉਣ ਵਾਲੇ ਨਸ਼ਾ ਵੇਚਦੇ ਨੇ, ਹਨਾ। ਪਹਿਲੇ ਲੀਡਰ ਜਿੱਦਾਂ ਕਹਿੰਦੇ ਵਿਰਸਾ ਸੋਂ ਕਿੱਲਾ ਡੇਢ ਤੇ ਪੈਲੀ ਨੋਆ, ਹੈਂ ਜੀ, ਤੁਸੀਂ ਵੀ ਸੁਣੀ ਗੱਲ। ਇਹ ਕਿੱਥੋਂ ਆਉਂਦੀਆਂ ਜਾਇਦਾਦਾਂ? ਤੁਸੀਂ, ਹਨਾ ਜੀ, ਆਪਾਂ ਵੀ ਸਿਆਣੇ ਆ, ਇੰਨੀਆਂ ਇੰਨੀਆਂ ਜਾਇਦਾਦਾਂ ਬਣ ਗਈਆਂ ਦਿਨਾਂ 'ਚ ਹੀ। ਇਹ ਕਿੱਥੋਂ ਆਇਆ ਪੈਸਾ? ਜੇ ਨਸ਼ੇ ਦਾ ਨਹੀਂ ਆ ਹੈਗਾ ਤੇ ਕਰਪਸ਼ਨ ਦਾ ਹੀ ਪੈਸਾ ਹੈ ਜੀ।
ਬਿਲਕੁਲ।
ਤੇ ਪਹਿਲੀ ਵੀ ਸਰਕਾਰ ਕਹਿੰਦੀ ਅਸੀਂ ਨਿਆਂ ਦਵਾਵਾਂਗੇ, ਕਿੱਥੇ ਨੇ ਨਿਆਂ? ਨਾ 84 ਦੇ ਨਹੀਂ ਹੋਏ, 40 ਸਾਲ ਲੰਘ ਗਏ, ਹੁਣ ਨਿਆਂ ਕੀ ਹੋਣੇ ਆ? ਜਿਹੜਾ ਨਸ਼ਾ ਛਡਾਉਣ ਦੀ ਗੱਲ ਆ, ਜਦੋਂ ਭਾਈ ਸਾਹਿਬ ਬਾਹਰ ਸੀ, ਇਹਨਾਂ ਨੇ ਕਿੰਨੇ ਸਿੰਘ ਉੱਥੇ ਰੱਖੇ ਸੀ? ਇਹਨਾਂ ਦੇ ਬਾਅਦ ਚ ਕਿੱਦਾਂ ਕਿੱਦਾਂ ਦੇ ਪਰਚੇ ਪਾਏ, ਆਪਾਂ ਵੇਖਿਆ, AKF ਲਿਖਿਆ, ਉਹਨੂੰ ਬਣਾਉਣ ਡਏ ਆ ਜੀ, ਇਹਨਾਂ ਤੋਂ ਖਾਲਿਸਤਾਨ ਦਾ ਨਕਸ਼ਾ ਮਿਲਿਆ, ਇੱਦਾਂ ਉੱਦਾਂ। ਜਿਹੜੇ ਸਿੰਘ ਆਪ ਗਏ ਸੀ ਨਸ਼ਾ ਛੱਡਣ, ਇਹਨਾਂ ਨੇ ਕਿਸੇ ਨੂੰ ਸੱਦਿਆ ਤੇ ਨਹੀਂ, ਆਪ ਹੀ ਗਏ ਸੀ ਲੋਕ, ਹਨਾ ਜੀ।
ਪਰ ਵਿਰੋਧੀ ਧਿਰਾਂ ਤੇ ਇਹ ਵੀ ਕਹਿੰਦੀਆਂ ਵੀ ਉਹ ਲਿਸਟ ਕਿੱਥੇ ਜਿਹਦੇ ਵਿੱਚ ਭਾਈ ਸਾਹਿਬ ਦੇ ਕਹਿਣ ਤੇ ਲੋਕਾਂ ਨੇ ਨਸ਼ਾ ਛੱਡਿਆ?
ਆਹ ਤੁਹਾਡੇ ਸਾਹਮਣੇ ਖਲੋਤਾ ਸਿੰਘ ਇੱਕ, ਮਹਾਰਾਜ ਦੀ ਕਿਰਪਾ ਹੋਈ, ਹਾਂਜੀ।
Very good.
ਮਹਾਰਾਜ, ਹੈਂ ਜੀ, ਬੜੇ ਸਿੰਘ ਨੇ ਇਹ, ਜਿੰਨੇ 1300 ਬੰਦੇ ਨੇ 25 ਸਤੰਬਰ 2022 ਨੂੰ ਅੰਮ੍ਰਿਤ ਛਕਿਆ।
ਵਾਹ।
1300 ਹੀ ਬਹੁਤ ਹੁੰਦਾ, ਬਾਅਦ ਚ 10,000 ਤੋਂ ਗਿਣਤੀ ਟੱਪੀ ਆ ਬਸ।
ਜੇ ਲਿਸਟਾਂ ਜਾਰੀ ਕਰਵਾਉਣ ਤੇ ਆਈਏ, ਫਿਰ ਤੇ ਜਿੰਨੀਆਂ ਮਰਜ਼ੀ ਲਿਸਟਾਂ ਜਾਰੀ ਕਰੋ। ਅਕਾਲ ਤਖਤ ਸਾਹਿਬ ਵੀ ਲਿਸਟ ਜਾਰੀ ਹੋਈ ਸੀ, ਉੱਥੋਂ ਤੁਸੀਂ ਲਿਸਟ ਕਢਵਾ ਕੇ ਵੇਖ ਲਓ ਕਿ ਕਿੰਨੇ ਜਣਿਆਂ ਨੇ ਅੰਮ੍ਰਿਤ ਛਕਿਆ, ਕਿੰਨੇ ਜਣਿਆਂ ਨੇ ਨਹੀਂ ਛਕਿਆ।
ਹੋਰ ਲਵਾਂਗੇ ਜੀ। ਬਾਈ ਜੀ, ਇੱਕ ਨਾ ਵੀਡੀਓ ਵਾਇਰਲ ਹੋ ਰਹੀ ਸੀ ਜਿਹਦੇ ਵਿੱਚ ਇਹ ਗੱਲ ਕਹੀ ਜਾ ਰਹੀ ਸੀ ਵੀ ਜਿਹੜੇ ਉੱਥੇ ਨਸ਼ਾ ਛਡਾਉਣ ਵਾਲੇ ਸੀ ਨਾ ਮੁੰਡੇ, ਜਦੋਂ ਉਹ ਰੌਲਾ ਰੱਪਾ ਪਾਉਂਦੇ, ਜਦੋਂ ਉਹਨਾਂ ਨੂੰ, ਕੀ ਉਹ ਕਹਿੰਦੇ ਉਹ ਤੋੜ ਜਿਹੀ ਲੱਗਦੀ ਜਿਹੜੀ, ਕਹਿੰਦੇ ਜਦੋਂ ਉਹ ਰੌਲਾ ਰੱਪਾ ਪਾਉਂਦੇ ਤਾਂ ਉਹਨਾਂ ਨੂੰ ਕੁੱਟਿਆ ਜਾਂਦਾ ਸੀਗਾ। ਇਸ ਤਰ੍ਹਾਂ ਦਾ ਕੁਝ ਹੁੰਦਾ ਸੀ ਉੱਥੇ?
ਅਸੀਂ ਤੇ ਕੁਛ ਨਹੀਂ ਵੇਖਿਆ ਜੀ। ਨਸ਼ਾ ਛਡਾਊ ਕੇਂਦਰਾਂ 'ਚ ਵੀ ਕਿਹਾ ਜਾਂਦਾ, ਜਦੋਂ ਬੰਦਾ ਤੰਗ ਹੁੰਦਾ ਨਾ ਜੀ, ਬੜੇ ਝੂਠ ਵੀ ਬੋਲਦਾ, ਸੱਚ ਵੀ ਬੋਲਦਾ। ਹੁਣ ਤੁਸੀਂ ਵੀ ਆਪਣੇ ਆਲੇ ਦੁਆਲੇ ਵੇਖੇ ਹੋਣਗੇ ਕਿੰਨੇ ਬੱਚੇ ਆਪਣੇ ਮਰੇ ਆ, ਹੈਂ, ਮੇਰੇ ਸੱਜਣ ਜਾਂ ਤੁਹਾਡੇ ਵੀ ਜਾਣ ਪਛਾਣ 'ਚ ਬੜੇ ਚੜ੍ਹਾਈ ਕਰ ਗਏ।
ਬਿਲਕੁਲ, ਬਿਲਕੁਲ।
ਤੇ ਸਰਕਾਰਾਂ ਕਿਉਂ ਨਹੀਂ ਡੱਕ ਸਕਦੀਆਂ ਜੇ ਕਰਨ ਤੇ ਆਉਣ ਤੇ?
ਬਿਲਕੁਲ।
ਪੁਲਿਸ ਕੋਲ ਇੰਨੀ ਪਾਵਰ ਹੈਗੀ ਆ ਜੀ, ਜੇ ਇੰਨੀ ਚੀਜ਼ ਉਹਨਾਂ ਟੱਪਣ ਦੇਣ, ਜੇ ਚਾਹਣ।
ਲੱਗਦਾ ਮਸਲੇ ਹੱਲ ਹੋਣਗੇ?
ਜੇ ਤੇ ਆਪਣੇ ਭਾਈ ਸਾਹਿਬ ਜਿੱਤਦੇ ਬਾਹਰ ਆਉਂਦੇ ਆ ਤੇ ਆਪਾਂ ਅੱਗੇ ਵੀ ਸਾਥ ਦਿੰਦੇ, ਫਿਰ ਤੇ ਹੋਣਗੇ ਜੀ।
ਜੀ, ਜੀ।
ਆਸ ਤੇ ਇਹੀ ਆ।
ਜੀ, ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ।
ਵਾਹਿਗੁਰੂ ਖਾਲਸਾ।
ਸੋ ਦੋਸਤੋ, ਇਹ ਨੌਜਵਾਨ ਜਿਹੜੇ ਇੱਕ ਬਹੁਤ ਵੱਡੀ ਆਸ ਲਾ ਕੇ ਬੈਠੇ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਕੋਲੋਂ ਕਿ ਜਿਵੇਂ ਹੀ ਉਹ ਬਾਹਰ ਆਉਂਦੇ ਨੇ ਤੇ ਜਿਹੜਾ ਉਹ ਮੁਹਿੰਮ ਉਹਨਾਂ ਨੇ ਇੱਕ ਸ਼ੁਰੂ ਕੀਤੀ ਸੀ ਕਿ ਬਹੁਤ ਸਾਰੇ ਸਿੱਖਾਂ ਨੇ, ਨੌਜਵਾਨਾਂ ਨੇ ਦਸਤਾਰਾਂ ਸਜਾ ਲਈਆਂ, ਬਹੁਤ ਸਾਰੇ ਲੋਕ ਜਿਹੜੇ ਦੁਬਾਰਾ ਸਿੱਖੀ ਵਾਲੇ ਪਾਸੇ ਨੂੰ ਮੁੜੇ ਨੇ, ਨਸ਼ਾ ਮੁਕਤ ਹੋ ਗਏ ਨੇ। ਜਾਂ ਜਿੰਦੀ ਜਾਗਦੀ ਮਿਸਾਲ ਵੀਰ ਨੇ ਖੁਦ ਕਿਹਾ ਕਿ ਮੈਂ ਖੁਦ ਨਸ਼ਾ ਛੱਡਿਆ ਭਾਈ ਸਾਹਿਬ ਦੇ ਕਹਿਣ ਤੇ। ਸੋ ਅੱਜ ਇਹ ਇਹੋ ਜਿਹੀਆਂ ਮਿਸਾਲਾਂ ਜਿਹੜੀਆਂ ਹੋਰ ਵੀ ਤੁਹਾਨੂੰ ਅਸੀਂ ਪਹਿਲਾਂ ਵੀ ਬਹੁਤ ਸਾਰੇ ਸਿੰਘ ਮਿਲਾਏ ਨੇ ਜਿਨ੍ਹਾਂ ਨੇ ਨਸ਼ਾ ਛੱਡ ਕੇ ਸਿੱਖੀ ਦੇ ਲੜ ਲੱਗੇ ਨੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ Surkhab Tv। ਧੰਨਵਾਦ।